ਤੁਸੀਂ ਦਰਸ਼ਨ ਕਰ ਰਹੇ ਹੋ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਰਿਹਾ ਤੁਹਾਨੂੰ ਅੱਜ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਬਹੁਤ ਜ਼ਿਆਦੀਆਂ ਸੰਗਤਾਂ ਆਈਆਂ ਹੋਈਆਂ। ਬੇਰ ਸਾਹਿਬ ਦੇ ਦਰਸ਼ਨ ਕਰੋ ਜੀ, ਬੇਰ ਸਾਹਿਬ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ। ਬੇਰ ਸਾਹਿਬ ਦਾ ਦਰਖਤ ਦਿਖਾ ਰਿਹਾ ਤੁਹਾਨੂੰ।
ਪਹਿਲਾਂ ਮੈਂ ਕਰਨਾ, ਤੁਸੀਂ ਜਾਇਓ।
ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੰਗਤਾਂ ਆਈਆਂ ਹੋਈਆਂ, ਦੇਖ ਸਕਦੇ ਹੋ ਤੁਸੀਂ, ਉੱਧਰ ਇਸ਼ਨਾਨ ਕਰ ਰਹੇ।
ਨਾਨਕ ਮਿਲੈ ਸਦ ਬਲਿਹਾਰੀ। ਸ਼ਬਦ ਲਿਵ ਲਾਈ, ਲਿਵ ਲਾਈ, ਲਿਵ ਲਾਈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ।
ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ। ਤੁਸੀਂ ਦੇਖ ਰਹੇ ਹੋ ਨਿਊਜ਼ ਲੰਬੀ ਚੈਨਲ। ਜਿਹੜੇ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ।
ਤੁਹਾਡੀ ਵੀ ਨਾਲ ਹੀ ਕਰਾ। ਠੀਕ ਹੈ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ।
ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੇ ਦਰਸ਼ਨ ਕਰਾ ਰਹੇ ਹਾਂ ਸੰਗਤ ਜੀ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਮਨ ਤੇ ਤਾਰੀ ਰੇ, ਗੁਰ ਨਿਮਖ ਮਨ ਤੇ ਤਾਰੀ ਰੇ। ਹਮਾਰੀ ਪਿਆਰੀ।
ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਆਪਾਂ ਤੁਹਾਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਦੇ ਦਰਸ਼ਨ ਵੀ ਕਰਾਵਾਂਗੇ, ਵੀਡੀਓ ਚੈਨਲ ਤੇ ਅਪਲੋਡ ਕਰਾਂਗੇ। ਹੋਰ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਹੋ ਨਿਊਜ਼ ਲੰਬੀ ਚੈਨਲ। ਕਿਆ ਤੁਹਾਡਾ ਵੇਖ ਲਿਆ ਸੀਗਾ। ਹਾਂ, ਕੋਈ ਗੱਲ ਨਹੀਂ, ਮੈਂ ਕਰ ਦੂੰਗਾ ਪਤਾ। ਇੱਕ ਗੱਟਾ ਤਾਂ ਪਿਆ ਹੀ ਸੀਗਾ। ਚੱਲ ਮੈਂ ਇੱਕ ਮਿੰਟ ਵੀਡੀਓ ਕੱਟ ਲਾਂ ਇੱਕ। ਠੀਕ ਆ, ਠੀਕ।
ਭੰਡਾਰ ਜਿਹੜੇ ਨੇ ਭਰੇ ਹੋਏ ਨਾਲ, ਜਿਹੜਾ ਸ਼ਰਧਾ ਨਾਲ ਆਉਂਦਾ ਹੈ, ਉਹ ਪਿਆਰੀ ਸਾਧ ਸੰਗਤ ਜੀ ਇਸ ਥਾਂ ਦੇ ਉੱਤੋਂ ਦਾਤਾ ਪਾਉਂਦਾ ਹੈ। ਗੁਰੂ ਕਿਰਪਾ ਕਰੇ, ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੇ। ਸਾਰੀ ਸੰਗਤ ਮਨ ਬਿਰਤੀ ਗੁਰੂ ਕੇ ਪਾਵਨ ਚਰਨਾਂ ਨਾਲ ਜੋੜੋ ਤੇ ਗੱਜ ਕੇ ਆਖੋ ਸਤਿਨਾਮ। ਆਹ ਸਵਾਰ ਦੀਆਂ ਇਸ ਸੰਸਾਰ ਉੱਤੇ ਅਸਮਾਨ ਤੇ ਤਾਰੇ ਆਪਸ ਵਿੱਚ ਦੀ ਗੱਲਾਂ ਕਰਦੇ ਨੇ ਕਿ ਸੰਸਾਰ ਉੱਤੇ ਬੜੇ ਪੈਗੰਬਰ ਆਏ ਤੇ ਗਏ, ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀਆਂ ਰੀਸਾਂ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਕਰ ਸਕਦਾ। ਅਨੰਦਪੁਰ ਸਾਹਿਬ ਦੀ ਧਰਤੀ ਏ ਤੇ ਮੇਰੇ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਏ। ਸਜੇ ਹੋਏ ਦਰਬਾਰ ਦੇ ਵਿੱਚ ਇੱਕ ਕਾਜੀ ਆਇਆ ਏ। ਕਾਜੀ ਦਾ ਨਾਂ ਏ ਸਲਾਰਦੀਨ। ਉਹਨੇ ਗੁਰਦੇਵ ਪਾਤਸ਼ਾਹ ਮਹਾਰਾਜ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਆਖਿਆ, ਪਾਤਸ਼ਾਹ, ਜੇ ਇਨਸਾਨ ਦੇ ਲਿਖੇ ਹੋਏ ਲੇਖ ਮਿਟਣੇ ਨਹੀਂ, ਫਿਰ ਗੁਰੂ ਨੂੰ ਮੱਥਾ ਟੇਕਣ ਦਾ ਕੀ ਫਾਇਦਾ ਏ? ਪਿਆਰੀ ਸਾਧ ਸੰਗਤ ਜੀ, ਕਾਜੀ ਸਲਾਰਦੀਨ ਦਾ ਸਵਾਲ ਬੜਾ ਕਾਬਲੇ ਗੌਰ ਸੀ, ਪਰ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਵਾਬ ਦੇਣਾ ਵੀ ਬੜਾ ਕਾਬਲੇ ਗੌਰ ਸੀ। ਹਜ਼ੂਰ ਨੇ ਇੱਕ ਮੋਹਰ ਫੜੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਆਖਣ ਲੱਗੇ, ਕਾਜੀ ਸਾਹਿਬ, ਮੋਹਰ ਦਾ ਮੂੰਹ ਤਾਂਹ ਨੂੰ ਕੀਤਾ। ਹਜ਼ੂਰ ਆਖਣ ਲੱਗੇ, ਕਾਜੀ ਸਾਹਿਬ, ਇਸ ਮੋਹਰ ਦੇ ਅੱਖਰ ਵੇਖੋ, ਸਿੱਧੇ ਨੇ ਕਿ ਜਾਂ ਪੁੱਠੇ ਨੇ? ਕਾਜੀ ਸਲਾਰਦੀਨ ਨੇ ਆਖਿਆ, ਪਾਤਸ਼ਾਹ, ਮੋਹਰ ਦੇ ਅੱਖਰ ਤੇ ਪੁੱਠੇ ਨੇ। ਉਹੀ ਮੋਹਰ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਝੁਕਾਈ ਤੇ ਉਹਦਾ ਠੱਪਾ ਕਾਗਜ਼ ਉੱਤੇ ਲਾਇਆ ਤੇ ਅੱਖਰ ਸਿੱਧੇ ਹੋ ਗਏ। ਹਜ਼ੂਰ ਆਖਣ ਲੱਗੇ, ਕਾਜੀ ਜੀ, ਹੁਣ ਅੱਖਰ ਪੁੱਠੇ ਨੇ ਕਿ ਸਿੱਧੇ ਨੇ? ਕਾਜੀ ਸਲਾਰਦੀਨ ਨੇ ਆਖਿਆ, ਪਾਤਸ਼ਾਹ, ਅੱਖਰ ਤੇ ਸਿੱਧੇ ਨੇ। ਹਜ਼ੂਰ ਆਖਣ ਲੱਗੇ, ਇਹੋ ਬਾਬੇ ਨਾਨਕ ਦੇ ਘਰ ਦਾ ਦਸਤੂਰ ਏ, ਇੱਥੇ ਜਿਹੜਾ ਝੁਕ ਕੇ ਆਵੇਗਾ, ਮਨ ਨੀਵਾਂ ਕਰਕੇ ਆਵੇਗਾ, ਮੱਤ ਉੱਚੀ ਕਰਕੇ ਆਵੇਗਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਘਰ ਉਹਦੇ ਲਿਖੇ ਹੋਏ ਲੇਖ ਜਿਹੜੇ ਨੇ ਉਹ ਮਿਟਾ ਕੇ ਰੱਖ ਦੇਵੇਗਾ। ਉਹ ਗੁਰੂ ਕਲਗੀਧਰ ਪਾਤਸ਼ਾਹ ਦੀ ਰੀਸ ਕੋਈ ਸੰਸਾਰ ਉੱਤੇ ਨਹੀਂ ਕਰ ਸਕਦਾ। ਇੱਕ ਮੁਸਲਮਾਨ ਕਵੀ ਕਹਿੰਦਾ ਏ, ਉਹ ਕਹਿੰਦਾ, ਸੰਸਾਰ ਦੀਆਂ ਸਭ ਤੋਂ ਵੱਡੀਆਂ ਜੰਗਾਂ, ਸੰਸਾਰ ਦੇ ਸਭ ਤੋਂ ਵੱਡੇ ਯੁੱਧ ਜਿਹੜੇ ਨੇ, ਸੰਸਾਰ ਦੀਆਂ ਜਿਹੜੀਆਂ ਵੱਡੀਆਂ ਲੜਾਈਆਂ ਲੜੀਆਂ ਗਈਆਂ ਨੇ, ਉਹ ਕੇਵਲ ਤੇ ਕੇਵਲ ਤਿੰਨਾਂ ਚੀਜ਼ਾਂ ਉੱਤੇ ਲੜੀਆਂ ਗਈਆਂ ਨੇ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ? ਜ਼ਰ, ਜੋਰੂ ਤੇ ਜ਼ਮੀਨ। ਉਹ ਕਹਿੰਦਾ ਤਿੰਨ ਲੜਾਈਆਂ ਲੜੀਆਂ ਗਈਆਂ ਸੰਸਾਰ ਉੱਤੇ ਤਿੰਨ ਚੀਜ਼ਾਂ ਨੂੰ ਮੁੱਖ ਰੱਖਦੇ ਹੋਇਆਂ, ਜ਼ਰ, ਔਰਤ, ਪਿਆਰੀ ਸਾਧ ਸੰਗਤ ਜੀ, ਜ਼ਮੀਨ ਤੇ ਮਾਇਆ ਕਰਕੇ। ਆਂਹਦਾ ਤਿੰਨ ਚੀਜ਼ਾਂ ਲੜੀਆਂ ਗਈਆਂ ਨੇ, ਮਾਇਆ ਕਰਕੇ, ਔਰਤ ਕਰਕੇ, ਜ਼ਮੀਨ ਕਰਕੇ। ਉਹ ਕਹਿੰਦਾ ਮੈਂ ਵਾਰੇ ਜਾਨਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਤੋਂ। ਹਜ਼ੂਰ ਨੇ 14 ਜੰਗਾਂ ਲੜੀਆਂ ਤੇ 14 ਜੰਗਾਂ ਵਿੱਚੋਂ ਇੱਕ ਵੀ ਜੰਗ ਜ਼ਰ, ਜੋਰੂ, ਜ਼ਮੀਨ ਵਾਸਤੇ ਨਹੀਂ, ਗੁਰਦੇਵ ਪਾਤਸ਼ਾਹ ਮਹਾਰਾਜ ਨੇ ਜ਼ਾਲਮ ਦਾ ਖਾਤਮਾ ਕਰਨ ਵਾਸਤੇ ਲੜੀਆਂ ਨੇ।
ਫਿਰ ਉਹਦੀਆਂ ਰੀਸਾਂ ਤੇ ਸੰਸਾਰ ਵਿੱਚ ਕੋਈ ਨਹੀਂ ਕਰ ਸਕਦਾ। ਉਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਮੁਸੀਬਤ ਦੇ ਸਮੇਂ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਇਤਿਹਾਸ ਗਵਾਹੀ ਭਰਦਾ ਹੀ ਛੱਡਦੇ ਨੇ। ਹਜ਼ੂਰ 6 ਤੇ 7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਛੱਡ ਕੇ ਸਰਸਾ ਨਦੀ ਦੇ ਕਿਨਾਰੇ ਉੱਤੇ ਪਹੁੰਚਦੇ ਨੇ। 7 ਪੋਹ ਦਾ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ ਤੇ ਪਿਆਰੀ ਸਾਧ ਸੰਗਤ, ਸਰਸਾ ਨਦੀ ਦੇ ਕਿਨਾਰੇ ਉੱਤੇ ਇੱਕ ਪਾਸੇ ਜੰਗ ਹੁੰਦੀ ਏ, ਦੂਜੇ ਪਾਸੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਆਸਾ ਦੀ ਵਾਰ ਦੀ ਬਾਣੀ ਦਾ ਕੀਰਤਨ ਕਰਦੇ ਨੇ। ਹਜ਼ੂਰ ਨੇ ਆਸਾ ਦੀ ਵਾਰ ਦੀ ਬਾਣੀ ਦਾ ਕੀਰਤਨ ਸਮਾਪਤ ਕੀਤਾ, ਅੰਮ੍ਰਿਤ ਵੇਲੇ ਦੇ ਸਮੇਂ ਨੂੰ ਸੰਭਾਲਿਆ। ਹਜ਼ੂਰ ਨੇ ਸਿੱਖਾਂ ਨੂੰ ਹੁਕਮ ਕੀਤਾ, ਸਰਸਾ ਨਦੀ ਨੂੰ ਪਾਰ ਕੀਤਾ ਜਾਵੇ। ਗੁਰੂ ਦਾ ਹੁਕਮ ਪਾ ਕੇ ਸਿੱਖਾਂ ਨੇ ਸਰਸਾ ਨਦੀ ਨੂੰ ਪਾਰ ਕੀਤਾ। ਇਤਿਹਾਸ ਗਵਾਹੀ ਭਰਦਾ ਹੈ, ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸੇ ਵਿੱਚ ਛੋਟੇ ਦੋ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਏ, ਜਿਹੜੇ ਗੰਗੂ ਬ੍ਰਾਹਮਣ ਦੇ ਨਾਲ ਉਹਦੇ ਪਿੰਡ ਖੇੜੀ ਚਲ ਗਏ। ਦੂਜੇ ਹਿੱਸੇ ਵਿੱਚ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਦੀ ਧਰਤੀ ਉੱਤੇ ਪਹੁੰਚ ਗਏ। ਤੀਜੇ ਹਿੱਸੇ ਵਿੱਚ ਗੁਰਦੇਵ ਪਾਤਸ਼ਾਹ ਮਹਾਰਾਜ ਕੁਝ ਸਿੱਖ ਸਰਸਾ ਨਦੀ ਨੂੰ ਪਾਰ ਕਰਕੇ ਪਿੰਡ ਕੋਟਲੇ ਨਿਹੰਗ ਖਾਨ ਦੇ ਘਰ ਵਿੱਚ ਗਏ ਨੇ। ਭਾਈ ਨਿਹੰਗ ਖਾਨ ਦੇ ਘਰ ਵਿੱਚ ਜਿਹੜਾ ਇੱਕ ਮੁਸਲਮਾਨ ਸੀ, ਉਹਦੇ ਘਰ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਜ਼ਖਮੀ ਹੋਏ ਆਪਣੇ ਸਿੰਘ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਛੱਡਿਆ ਤੇ ਨਿਹੰਗ ਖਾਨ ਨੇ ਬੇਨਤੀ ਕਰਕੇ ਆਖਿਆ, ਪਾਤਸ਼ਾਹ, ਘਰ ਦੇ ਦਰਵਾਜ਼ੇ ਤੱਕ ਆਏ ਜੋ, ਕਿਰਪਾ ਕਰੋ, ਮੇਰੇ ਘਰ ਵਿੱਚ ਵੀ ਚਰਨ ਪਾ ਕੇ ਘਰ ਨੂੰ ਪਵਿੱਤਰ ਕਰੋ। ਹਜ਼ੂਰ ਆਖਣ ਲੱਗੇ, ਨਿਹੰਗ ਖਾਨ ਜੀ, ਅਜੇ ਸਮਾਂ ਆਇਆ ਨਹੀਂ, ਅਸੀਂ ਤੇਰੇ ਘਰ ਵਿੱਚ ਆਪਣਾ ਰੂਪ ਸਮਝ ਕੇ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਛੱਡ ਕੇ ਚੱਲੇ, ਤੇਰੀ ਸੇਵਾ ਨਿਭਾਇਓ। ਇੱਥੋਂ ਗੁਰਦੇਵ ਪਾਤਸ਼ਾਹ ਜੀ ਤੁਰੇ।